ਪਹਿਲਾਂ ਵੀ ਹੜ੍ਹ ਆਏ ਸੀਗੇ, ਉਦੋਂ ਕੋਈ ਮੁਆਵਜ਼ਾ ਮਿਲਿਆ ਸੀ?
ਨਹੀਂ, ਪਹਿਲਾਂ ਵੀ ਮਿਲਿਆ। 23 ਦੇ ਵਿੱਚ ਹੋਇਆ ਸੀ, ਸਾਡੇ 14 ਕਿੱਲੇ ਮਰ ਗਏ ਸੀ, 8 ਕਿੱਲੇ ਠੇਕੇ ਲਏ ਸੀ ਪੰਚਾਇਤ ਤੇ, ਸਾਨੂੰ ਕੋਈ ਪੈਸਾ ਨਹੀਂ ਮਿਲਿਆ ਹਾਲੇ ਤੱਕ।
ਸਰਕਾਰ ਤਾਂ ਕਹਿੰਦੀ ਅਸੀਂ ਤਾਂ ਸਾਰਿਆਂ ਨੂੰ ਮੁਆਵਜ਼ਾ ਦਿੱਤਾ।
ਨਹੀਂ, ਸਾਡੇ ਕੋਲ ਕੋਈ ਪੈਸਾ ਨਹੀਂ ਹੈ। ਕੋਈ ਸਾਬੂਤ ਕਰਕੇ ਦਿਖਾ ਦੇ ਵੀ ਸਾਡੇ ਬੈਂਕ 'ਚ ਆਏ ਹੋਏ, ਖਾਸੇ 'ਚ ਵੀ ਆਏ ਹੋਏ, ਮੈਂ ਲੱਤ ਥੱਲੇ ਲੰਘ ਜੂੰਗਾ ਜੀ।
ਤੇ ਫਿਰ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ,
ਕਈਆਂ ਨੂੰ ਮਿਲ ਵੀ ਗਏ, ਜਿਨ੍ਹਾਂ ਦੀ ਨਹੀਂ ਵੀ ਮਰੇ ਸੀ ਉਹਨਾਂ ਨੂੰ ਵੀ ਮਿਲ ਗਏ ਪੈਸੇ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਕਰਜ਼ਾ ਵੀ ਹੋਣਾ ਸਰ।
ਹੈਂ, ਕਰਜ਼ਾ ਤਾਂ ਹੈ ਹੀ ਹੈ, ਤੁਹਾਨੂੰ ਪਤਾ ਹੀ ਹੈ, 10-12 ਲੱਖ ਰੁਪਏ ਤਾਂ ਆਮ ਜ਼ਿਮੀਂਦਾਰ ਦੇ ਕੋਲੇ ਹੁੰਦਾ ਹੀ ਹੈ ਜੀ। ਵੈਸੇ ਤਾਂ ਵੱਧ ਹੋ ਸਕਦਾ, ਚਲੋ ਇੰਨਾ ਕੀ ਮੰਨ ਕੇ ਚੱਲੋ।
ਭਾਈ ਆਸ ਹੁੰਦੀ ਆ ਆਪਾਂ ਨੂੰ, ਪੁੱਤਾਂ ਵਾਂਗੂ ਪਾਲਦੇ ਹਾਂ ਫਸਲ, ਕਿੰਨਾ ਕੁ ਜਿਹੜਾ ਹੈਗਾ ਇੱਕ ਕਿੱਲੇ 'ਤੇ?
20-22 ਹਜ਼ਾਰ ਰੁਪਈਆ ਖਰਚਾ ਤਾਂ ਆਈ ਜਾਂਦਾ ਜੀ, ਸਾਡੇ 4 ਵਿੱਘੇ ਦਾ ਕਿੱਲਾ, ਇੰਨਾ ਮੰਨ ਕੇ ਚੱਲੋ। ਕੱਟਾ ਡਾਈ ਦਾ ਪਾਉਂਦੇ ਹਾਂ ਤਿੰਨ ਅਤੇ 50,000 ਰੁਪਈਆ ਸਾਡੇ ਠੇਕਾ, ਜਿਹਨਾਂ ਨੇ ਠੇਕੇ 'ਤੇ ਲਈ ਉਹ ਵੀ ਵਿਚਾਰੇ ਤੁਹਾਨੂੰ ਪਤਾ ਹੀ ਆ, ਕਾਸੇ ਜੋਗੇ ਵੀ ਨਹੀਂ ਹੈਗੇ।
50,000 ਠੇਕਾ ਜੀ ਸਾਲ, 10,000।
ਇੱਕ ਤਾਂ ਪਹਿਲਾਂ ਹੀ ਕਰਜ਼ਾ, ਦੂਸਰਾ ਫਿਰ ਇਹਦੀ ਜਿਹੜੀ ਹੈਗੀ ਹੁਣ ਹੜ੍ਹ ਦੀ ਮਾਰ ਆ ਗਈ ਹੈ।
ਇਹ ਤਾਂ ਹੈ ਹੀ ਹੜ੍ਹ ਦੀ ਮਾਰ, ਹੁਣ ਤਾਂ ਕਣਕਾਂ ਵੀ ਤੁਹਾਡੇ ਸਾਹਮਣੇ ਮੁਸ਼ਕਿਲ ਹੀ ਆ ਜੀ ਬੀਜਣੀ ਆ, ਜਿਸ ਹਿਸਾਬ ਨਾਲ ਪਾਣੀ ਖੜ੍ਹਾ ਜੀ ਇਹ।
ਘਰ 'ਚ ਕਿੰਨੇ ਕੁ ਜੀਅ ਨੇ?
ਘਰ 'ਚ ਅਸੀਂ ਹੈਗੇ ਚਾਰ ਬ੍ਰਦਰ ਆ, ਇੱਕ ਬ੍ਰਦਰ ਦੀ ਡੈਥ ਹੋਈ ਵੀ ਆ, ਤਿੰਨ ਹੈਗੇ ਆ, ਅਸੀਂ ਇਕੱਠੀ ਫੈਮਿਲੀ ਆ ਅਤੇ ਬਾਕੀ ਸਾਰੇ ਮੈਂਬਰ 14 ਮੈਂਬਰ ਆ ਜੀ।
ਖਰਚਾ ਪਾਣੀ ਤਾਂ ਫਿਰ ਕਿਉਂਕਿ ਖੇਤਾਂ ਦੇ ਉੱਤੇ ਹੀ ਕੱਢ ਦਿੰਦੇ।
ਖਰਚਾ ਪਾਣੀ ਇਹਦੇ 'ਤੇ ਹੀ, ਹਾਂਜੀ, ਖੇਤਾਂ 'ਤੇ ਹੀ ਆ ਜੀ, ਹੋਰ ਕੋਈ ਸਾਡਾ ਤਾਂ ਹੈ ਹੀ ਨਹੀਂ ਕੋਈ, ਨਾ ਕੋਈ ਨੌਕਰੀ ਆ ਨਾ ਕੋਈ ਹੋਰ ਆ। ਬਸ ਮੈਂ ਨਹੀਂ ਮਿਲਿਆ ਨਹੀਂ ਹੈਗਾ ਜੀ, ਪਹਿਲਾਂ ਵੀ ਨਹੀਂ ਮਿਲਿਆ।
ਫਿਰ ਤੁਸੀਂ ਕਹਿ ਰਹੇ ਪਹਿਲਾਂ ਵੀ ਨਹੀਂ ਖਰਾਬਾ ਮਿਲਿਆ ਤੇ
14 ਕਿੱਲੇ ਮਰੇ ਸੀ ਜੀ, ਸਾਡੇ ਹੋਰ ਪਿੰਡ ਦੇ ਨੂੰ ਬਥੇਰੇ ਨੂੰ ਮਿਲੇ ਨੇ, ਸਾਨੂੰ ਕੋਈ ਰੁਪਈਆ ਨਹੀਂ ਮਿਲਿਆ। ਅਸੀਂ ਤਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ ਹੈਗੇ ਜੀ, ਉਹ ਤਾਂ ਪਾਉਣ ਵਾਲਿਆਂ ਨੂੰ ਪਤਾ ਜਾਂ ਨਾ ਪਾਉਣ ਵਾਲਿਆਂ ਨੂੰ ਪਤਾ ਜੀ।
ਇਹ
ਬਾਕੀ ਪਿੰਡ ਦੇ ਬਥੇਰੇ ਮਰ, ਜਿਨ੍ਹਾਂ ਦੀ ਮਰੀ ਵੀ ਨਹੀਂ ਸੀ ਉਹਨਾਂ ਨੂੰ ਮਿਲੇ ਨੇ ਪੈਸੇ, ਰੱਜ ਰੱਜ ਕੇ ਪੈਸੇ ਮਿਲੇ ਨੇ। ਇਹ ਹੁਣ ਕੀ ਪਤਾ ਜੀ ਕਿਵੇਂ ਮਿਲੇ ਨੇ ਕਿਵੇਂ ਨਹੀਂ ਮਿਲੇ ਹੈਗੇ। ਅਸੀਂ ਤਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਜੇ ਮਿਲ ਗਏ ਤਾਂ ਵੀ ਠੀਕ ਆ, ਜੇ ਨਹੀਂ ਮਿਲਣਗੇ ਤਾਂ ਵੀ ਠੀਕ ਆ, ਹੋਰ ਕੀ ਕਰਾਂਗੇ, ਪਰਮਾਤਮਾ ਦੇ ਡੋਰੀਆਂ ਨੇ ਸਾਡੀਆਂ ਤਾਂ।
ਜਿਹੜੀ ਪੈਲੀ ਹੈ ਸਾਡੀ 8 ਕਿੱਲੇ ਇੱਧਰ ਹੈ, ਉਹ ਸਾਰੇ ਖਤਮ ਹੋ ਗਏ। ਇਸ ਉਹੀ ਹਾਲ ਹੈ ਜੋ ਇਹ ਪਿਆ, ਉਹ ਸਾਰਾ ਖਤਮ ਹੋ ਗਿਆ।
ਕੀ ਪਹਿਲਾਂ ਮਿਲਿਆ ਸੀ ਮੁਆਵਜ਼ਾ?
ਪਹਿਲਾਂ ਮਿਲਿਆ ਤਾ ਜੀ, ਹਾਂ।
ਕਿੰਨਾ ਮਿਲਿਆ ਸੀ ਪਹਿਲਾਂ?
ਇਹ 1100 ਰੁਪਏ ਮਿਲਿਆ ਤਾ ਜੀ।
1100 ਰੁਪਏ ਕੁੱਲ?
ਹਾਂ ਜੀ,
ਇੰਨੇ ਤਾਂ ਕਹਿੰਦੇ ਦਵਾਈਆਂ ਰੇਹਾਂ ਸਪਰੇਆਂ ਲੱਗ ਜਾਂਦਾ ਹੈ।
1100, 1100 ਜੀ।
1100 ਰੁਪਇਆ, ਦੇਖ ਲਓ, 11,000 ਤਾਂ ਨਹੀਂ ਮਿਲਿਆ।
ਹਾਂ ਜੀ। ਨਾ ਜੀ ਨਾ, 1100। ਕਾਪੀ ਮੈਂ ਦੇਖ ਲਓ ਜੀ ਮੇਰੀ ਵਾ।
ਹੜ੍ਹ ਪਾਣੀ ਆ ਕੇ ਚਲਾ ਤਾਂ ਗਿਆ, ਪਰ ਪਾਣੀ ਆਉਣ ਤੋਂ ਬਾਅਦ ਪਟਿਆਲਾ ਦੇ ਹਲਕਾ ਘਨੌਰ ਦੀ ਕੀ ਮੰਜ਼ਰ ਨੇ, ਗਰਾਊਂਡ ਜ਼ੀਰੋ ਤੋਂ ABP Sanjha team ਪਹੁੰਚੀ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਕਿ ਕਿਸ ਤਰ੍ਹਾਂ ਦੇ ਨਾਲ ਇਹ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ, ਕਿਸ ਤਰ੍ਹਾਂ ਦੇ ਨਾਲ ਵਿਛੀ ਹੋਈ ਆ। ਇਹ ਪਾਣੀ ਦਾ ਘੱਗਰ ਦਾ ਕਹਿਰ ਕਿਸਾਨਾਂ ਤੇ ਕਿੱਡਾ ਵੱਡਾ ਕਹਿਰ ਹੇਠ ਆਇਆ ਹੈਗਾ, ਕਿਉਂਕਿ ਜਿੱਥੇ ਤੱਕ ਨਿਗਾਹ ਜਾਂਦੀ ਆ ਇਹ ਘੱਗਰ ਦੀ ਚਪੇਟ ਦੇ ਵਿੱਚ ਸਾਰੀ ਝੋਨੇ ਦੀ ਫਸਲ ਆ ਗਈ। ਕਿਉਂਕਿ ਕਿਤੇ ਨਾ ਕਿਤੇ ਇਸ ਦੇ ਕਾਰਨ ਜਿੱਥੇ ਕਿਸਾਨਾਂ ਨੂੰ ਆਰਥਿਕ ਤੌਰ ਤੇ ਜਿਹੜੀ ਹੈਗੀ ਆ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਔਰ ਦੂਸਰੇ ਪਾਸੇ ਜੇਕਰ ਇਹ ਖੇਤਾਂ ਦੀ ਵਹਾਈ ਕਰਨੀ ਪਵੇ ਤੇ ਉਹ ਵੀ ਸੰਭਵ ਨਹੀਂ ਹੈਗੀ ਆ, ਕਿਉਂਕਿ ਹਾਲੇ ਵੀ ਜਿਹੜਾ ਹੈਗਾ ਪਾਣੀ ਬਹੁਤ ਖੜ੍ਹਾ ਹੈ ਖੇਤਾਂ ਦੇ ਵਿੱਚ। ਕਿਉਂਕਿ ਕਿਸਾਨ ਨੇ ਇੱਥੇ ਕਈਆਂ ਔਰ ਛੋਟੇ ਜ਼ਿਮੀਂਦਾਰ ਨੇ, ਜੇਕਰ ਗੱਲ ਕੀਤੀ ਜਾਵੇ ਜ਼ਿਆਦਾ ਵੱਡੇ ਜ਼ਿਮੀਂਦਾਰ ਵੀ ਨਹੀਂ ਹੈਗੇ, ਪਰ ਜਿਹੜੀ ਕਿਸਾਨਾਂ ਦੀ ਫਸਲ ਹੈ, ਤੁਹਾਨੂੰ ਆਹ ਤਸਵੀਰਾਂ ਦਿਖਾ ਦੇਣਾ ਚਾਹੁੰਦੀ ਹੈਗਾ ਕਿਸ ਤਰ੍ਹਾਂ ਦੇ ਨਾਲ ਇਹ ਫਸਲ ਦੇ ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਹੋਏ ਹੋਏ ਨੇ। ਦਾਣਾ ਸਾਰਾ ਝੜ ਕੇ ਇਹਨਾਂ ਦਾ ਖਤਮ ਹੋ ਚੁੱਕਿਆ ਔਰ ਪਰਾਲੀ ਹੈ ਜਿਹੜੀ ਪਾਣੀ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਗਲੀ ਹੋਈ ਆ। ਸੋ ਬਾਈ ਉਹਨਾਂ ਜਿਹੜੇ ਇੱਥੇ ਦੇ ਕਿਸਾਨ ਨੇ ਇਹ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਂ ਤੁਹਾਡਾ?
ਅਮਰਿੰਦਰਪਾਲ ਸਿੰਘ ਹੈ ਜੀ, ਰਾਮਪੁਰ ਪਿੰਡ ਹੈ ਜੀ ਸਾਡਾ, ਘਨੌਰ ਜੀ।
ਅਮਰਿੰਦਰਪਾਲ ਜੀ, ਕਿਹੜਾ ਪਿੰਡ ਹੈਗਾ, ਹਲਕਾ ਕਿਹੜਾ? ਅੱਛਾ, ਇੱਕ ਪਾਣੀ ਦਾ ਮੰਜ਼ਰ ਇੱਥੇ ਆਈ ਵਾਰੀ ਇਹ ਦੇਖਣ ਨੂੰ ਮਿਲਦਾ, ਕੀ ਕਾਰਨ ਕੀ ਸਮਝਦੇ ਹੋ ਇਸ ਦੇ ਵਿੱਚ?
ਆਏ ਵਾਰੀ ਆਉਂਦਾ ਜੀ ਇਹ ਤਾਂ।
ਇਹ ਅੱਗੇ ਜਾ ਕੇ ਢਾਬ ਲੱਗ ਜਾਂਦੀ ਹੈ ਜਦੋਂ ਪਾਣੀ ਜ਼ਿਆਦਾ ਆਉਂਦਾ ਜੀ, ਨਿਕਾਸੀ ਹੁੰਦੀ ਨਹੀਂ ਇਹਦੀ ਪਾਣੀ ਦੀ। ਜਿਹੜੇ ਘੱਗਰ ਦਰਿਆ ਦੇ ਪੁਰਾਣੇ ਪੁਲ ਨੇ ਉਹ ਬਹੁਤ ਜ਼ਿਆਦਾ ਰੋਕਦੇ ਆ ਜੀ ਇਹਨੂੰ। ਜੇ ਉਹ ਤੋੜੇ ਜਾਣ ਤਾਂ ਬਹੁਤ ਵਧੀਆ, ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਊਗਾ। ਆਹ ਤਕਰੀਬਨ ਇੱਧਰਲਾ ਏਰੀਆ ਤਾਂ ਇਸ ਸਾਲ ਹੀ ਬਹੁਤ ਜ਼ਿਆਦਾ 50% ਤਾਂ ਪੱਕਾ ਹੀ ਮਰਦਾ ਜੀ। ਇਹ
ਕਿਹੜੇ ਕਿਹੜੇ ਪਿੰਡ ਇਫੈਕਟਡ ਨੇ ਇਸ ਤੁਹਾਡੇ ਖੇਤਰ ਦੇ?
ਜ਼ਿਆਦਾ ਹੈਗੇ ਨੇ ਜੀ, ਚਮਾਰੂ ਪਿੰਡ ਆ ਜੀ, ਕਾਮੀ ਰਾਮਪੁਰ ਪਿੰਡ ਆ ਗਿਆ ਸਾਡੇ ਪਿੰਡ ਦਾ ਜੀ, ਊਂਟਸਰ ਆ ਗਿਆ ਜੀ, ਤੇ ਜੰਡ ਮੋਹਾਲੀ ਆ ਗਿਆ, ਪਿੱਛੇ ਹੋਰ ਪਿੰਡ ਆ ਜਾਂਦੇ ਨੇ ਸੰਜਰਪੁਰ ਵਗੈਰਾ। ਇਹ ਸਾਰੇ ਪਿੰਡਾਂ ਦੀ ਜਿਹੜੀ ਜੀਟੀ ਰੋਡ ਤੋਂ ਉਰਾਂ ਸਾਰੇ ਮਾਰ ਦੇ ਵਿੱਚ ਨੇ ਜੀ ਬਹੁਤ ਜ਼ਿਆਦਾ।
ਕਿੰਨੇ ਕੁ ਏਕੜ ਹੈ ਜਿਹੜੀ ਇਹ ਝੋਨਾ ਖਤਮ ਹੋ ਗਿਆ ਇੱਥੇ?
ਇਹ ਤਕਰੀਬਨ ਆਹ ਜਿਹੜੀ ਸਾਡੇ ਕੋਲ ਬੈਲਟ ਆ ਇਹ 300 ਏਕੜ ਤਾਂ ਹੋਊਗੀ ਘੱਟੋ ਘੱਟ ਊਂਟਸਰ ਤੱਕ, ਬਾਕੀ ਤਾਂ ਸਾਰੀ ਹੈ ਤਕਰੀਬਨ ਹੈਗੀ ਆ ਜੀ 50% ਤੋਂ ਉੱਪਰ ਉੱਪਰ ਹੀ ਹੈ ਸਾਰੀ ਵੀ।
150 ਏਕੜ 200
ਹਾਂਜੀ ਹਾਂ ਜੀ,
ਤੇ ਤੁਹਾਡਾ ਜਿਹੜਾ ਹੈਗਾ ਕਿੰਨੀ ਕੁ ਤੁਹਾਡੇ ਕੋਲ ਪੈਲੀ ਹੈਗੀ ਇਸ ਟਾਈਮ?
ਸਾਡੇ ਪਿੰਡ ਵੀ ਹੈ,
ਸਾਡੇ ਕੋਲੋਂ ਤਾਂ 35 ਕਿੱਲੇ ਪੈਲੀ ਦੇ ਵੀ ਆਹ 10 ਕਿੱਲੇ ਸਾਡੇ ਬਿਲਕੁਲ ਬਰਬਾਦ ਹੋ ਗਏ ਆ, ਮੇਰੇ ਚਾਚੇ ਦੀ 10 ਕਿੱਲੇ, ਤੇ ਬਾਕੀ ਆ ਸਾਡੇ ਚਾਚੇ ਖੜ੍ਹੇ ਨੇ, ਇਹਨਾਂ ਦੀ ਅੱਗੇ ਚਲੇ ਜਾਂਦੀ ਆ, ਇਹਨਾਂ ਦੀ ਸਾਰਿਆਂ ਦੀ ਬਰਬਾਦ ਹੋਈ ਹੋਈ ਹੈ ਜੀ। ਆਹ ਮੁੰਡੇ ਨੇ ਠੇਕੇ 'ਤੇ ਲਈ ਹੋਈ ਆ ਇੱਥੇ 10 ਕਿੱਲੇ, ਇਹਨਾਂ ਦੀ ਵੀ ਸਾਰੀ ਬਰਬਾਦ ਆ ਤੁਹਾਡੇ ਸਾਹਮਣੇ ਆ। ਇੱਕ ਇੱਕ ਦੋ ਦੋ ਕਿੱਲਿਆਂ ਵਾਲੇ ਵੀ ਵਿਚਾਰੇ ਬਹੁਤ ਨੇ ਗਰੀਬ ਬੰਦੇ ਬਿਲਕੁਲ।
ਕੋਈ ਗੋਦਾਵਰੀ ਕਰਨ ਕੋਈ ਲੈਣਾ?
ਨਹੀਂ, ਅੱਜ ਸ਼ਾਇਦ ਆਉਣਗੇ ਜੀ ਪਟਵਾਰੀ ਸਾਹਿਬ, ਪਤਾ ਲੱਗਿਆ ਵੀ ਅੱਜ ਆ ਰਹੇ ਨੇ, ਉਸ ਤੋਂ ਬਾਅਦ ਪਤਾ ਲੱਗੂਗਾ ਕੀ ਦਿੰਦੇ ਆ ਕੀ ਨਹੀਂ ਦਿੰਦੇ ਜੀ।
ਪਹਿਲਾਂ ਵੀ ਹੜ੍ਹ ਆਏ ਸੀਗੇ, ਉਦੋਂ ਕੋਈ ਮੁਆਵਜ਼ਾ ਮਿਲਿਆ ਸੀ?
ਨਹੀਂ, ਪਹਿਲਾਂ ਵੀ ਮਿਲਿਆ, 23 ਦੇ ਵਿੱਚ ਹੋਇਆ ਸੀ, ਸਾਡੇ 14 ਕਿੱਲੇ ਮਰ ਗਏ ਸੀ, 8 ਕਿੱਲੇ ਠੇਕੇ ਲਏ ਸੀ ਪੰਚਾਇਤ 'ਤੇ, ਸਾਨੂੰ ਕੋਈ ਪੈਸਾ ਨਹੀਂ ਮਿਲਿਆ ਹਾਲੇ ਤੱਕ ਜੀ।
ਕੋਈ ਨਹੀਂ ਆਇਆ
ਸਰਕਾਰ ਤਾਂ ਕਹਿੰਦੀ ਅਸੀਂ ਤਾਂ ਸਾਰਿਆਂ ਨੂੰ ਮੁਆਵਜ਼ਾ ਦਿੱਤਾ।
ਨਹੀਂ, ਸਾਡੇ ਕੋਲ ਕੋਈ ਪੈਸਾ ਨਹੀਂ ਹੈ, ਕੋਈ ਸਾਬੂਤ ਕਰਕੇ ਦਿਖਾ ਦੇ ਵੀ ਸਾਡੇ ਬੈਂਕ 'ਚ ਆਏ ਹੋਏ, ਖਾਸੇ 'ਚ ਵੀ ਆਏ ਹੋਏ, ਮੈਂ ਲੱਤ ਥੱਲੇ ਲੰਘ ਜੂੰਗਾ ਜੀ।
ਤੇ ਫਿਰ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ,
ਕਈਆਂ ਨੂੰ ਮਿਲ ਵੀ ਗਏ, ਜਿਨ੍ਹਾਂ ਦੀ ਨਹੀਂ ਵੀ ਮਰੇ ਸੀ ਉਹਨਾਂ ਨੂੰ ਵੀ ਮਿਲ ਗਏ ਪੈਸੇ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਹੋਰਾਂ ਨੂੰ ਮਿਲ ਜਾਣਗੇ ਜਿਹਨਾਂ ਦੀ ਫਸਲ
ਕਰਜ਼ਾ ਵੀ ਹੋਣਾ ਸਰ।
ਹੈਂ, ਕਰਜ਼ਾ ਤਾਂ ਹੈ ਹੀ ਹੈ, ਤੁਹਾਨੂੰ ਪਤਾ ਹੀ ਹੈ 10-12 ਲੱਖ ਰੁਪਏ ਤਾਂ ਆਮ ਜ਼ਿਮੀਂਦਾਰ ਦੇ ਕੋਲੇ ਹੁੰਦਾ ਹੀ ਹੈ ਜੀ, ਵੈਸੇ ਤਾਂ ਵੱਧ ਹੋ ਸਕਦਾ, ਚਲੋ ਇੰਨਾ ਕੀ ਮੰਨ ਕੇ ਚੱਲੋ।
ਮਕਾਨ ਜਿਹਨੂੰ ਦੂਸਰੇ ਪਾਸੇ ਮੁਆਵਜ਼ਾ
ਭਾਈ ਆਸ ਹੁੰਦੀ ਆ ਆਪਾਂ ਨੂੰ, ਪੁੱਤਾਂ ਵਾਂਗੂ ਪਾਲਦੇ ਹਾਂ ਫਸਲ, ਕਿੰਨਾ ਕੁ ਜਿਹੜਾ ਹੈਗਾ ਇੱਕ ਕਿੱਲੇ 'ਤੇ?
20-22 ਹਜ਼ਾਰ ਰੁਪਈਆ ਖਰਚਾ ਤਾਂ ਆਈ ਜਾਂਦਾ ਜੀ, ਸਾਡੇ 4 ਵਿੱਘੇ ਦਾ ਕਿੱਲਾ, ਇੰਨਾ ਮੰਨ ਕੇ ਚੱਲੋ। ਕੱਟਾ ਡਾਈ ਦਾ ਪਾਉਂਦੇ ਹਾਂ 3 ਤੇ 50,000 ਰੁਪਈਆ ਸਾਡੇ ਠੇਕਾ, ਜਿਹਨਾਂ ਨੇ ਠੇਕੇ 'ਤੇ ਲਈ ਉਹ ਵੀ ਵਿਚਾਰੇ ਤੁਹਾਨੂੰ ਪਤਾ ਹੀ ਆ ਖਾਸੇ ਜੋਗੇ ਵੀ ਨਹੀਂ ਹੈਗੇ।
50,000 ਠੇਕਾ ਜੀ ਸਾਲ,
ਇੱਕ ਤਾਂ ਪਹਿਲਾਂ ਹੀ ਕਰਜ਼ਾ, ਦੂਸਰਾ ਫਿਰ ਇਹਦੀ ਜਿਹੜੀ ਹੈਗੀ ਹੁਣ ਹੜ੍ਹ ਦੀ ਮਾਰ ਆ ਗਈ ਆ।
10,000 ਬਸ।
ਇਹ ਤਾਂ ਹੈ ਹੀ ਹੜ੍ਹ ਦੀ ਮਾਰ, ਹੁਣ ਤਾਂ ਕਣਕਾਂ ਵੀ ਤੁਹਾਡੇ ਸਾਹਮਣੇ ਮੁਸ਼ਕਲ ਹੀ ਆ ਜੀ ਬੀਜਣੀ ਆ, ਜਿਸ ਹਿਸਾਬ ਨਾਲ ਪਾਣੀ ਖੜ੍ਹਾ ਜੀ ਇਹ।
ਘਰ 'ਚ ਕਿੰਨੇ ਕੁ ਜੀਅ ਨੇ?
ਘਰ 'ਚ ਅਸੀਂ ਹੈਗੇ 4 ਬ੍ਰਦਰ ਆ, ਇੱਕ ਬ੍ਰਦਰ ਦੀ ਡੈਥ ਹੋਈ ਹੋਈ ਆ, 3 ਹੈਗੇ ਆ, ਅਸੀਂ ਇਕੱਠੀ ਫੈਮਿਲੀ ਆ, ਅਤੇ ਬਾਕੀ ਸਾਰੇ ਮੈਂਬਰ 14 ਮੈਂਬਰ ਆ ਜੀ।
ਫਿਰ ਖਰਚਾ ਪਾਣੀ ਤਾਂ ਫਿਰ ਕਿਉਂਕਿ ਖੇਤਾਂ ਦੇ ਉੱਤੇ ਹੀ ਕੱਢ ਦਿੰਦੇ।
ਖਰਚਾ ਪਾਣੀ ਇਹਦੇ 'ਤੇ ਹੀ, ਹਾਂਜੀ ਖੇਤਾਂ 'ਤੇ ਹੀ ਆ ਜੀ, ਹੋਰ ਕੋਈ ਸਾਡਾ ਤਾਂ ਹੈ ਹੀ ਨਹੀਂ ਕੋਈ, ਨਾ ਕੋਈ ਨੌਕਰੀ ਆ ਨਾ ਕੋਈ ਹੋਰ ਆ। ਬਸ ਮੈਂ ਨਹੀਂ ਮਿਲਿਆ ਨਹੀਂ ਹੈਗਾ ਜੀ, ਪਹਿਲਾਂ ਵੀ ਨਹੀਂ ਮਿਲਿਆ।
ਫਿਰ ਤੁਸੀਂ ਕਹਿ ਰਹੇ ਪਹਿਲਾਂ ਵੀ ਨਹੀਂ ਖਰਾਬਾ ਮਿਲਿਆ ਤੇ
14 ਕਿੱਲੇ ਮਰੇ ਸੀ ਜੀ, ਸਾਡੇ ਹੋਰ ਪਿੰਡ ਦੇ ਬਥੇਰੇ ਨੂੰ ਮਿਲੇ ਨੇ, ਸਾਨੂੰ ਕੋਈ ਰੁਪਈਆ ਨਹੀਂ ਮਿਲਿਆ ਹੈਗਾ।
ਇਹ ਕਿਉਂ ਹੋ ਰਿਹਾ ਜਦ ਕਿ ਸਰਕਾਰ ਕਹਿ ਰਹੀ ਹੈ ਕਿ ਅਸੀਂ ਕੋਈ ਵੀ ਬੰਦਾ ਹੈਗਾ, ਕੋਈ ਵੀ ਕਿਸਾਨ, ਅਸੀਂ ਪੱਖਪਾਤ ਨਹੀਂ ਕਰਦੇ?
ਕੀ ਪਤਾ ਜੀ ਹੁਣ ਅਸੀਂ ਤਾਂ ਕਿਸੇ ਨੂੰ ਮਾੜਾ ਕਹਿ ਸਕਦੇ ਹੈਗੇ ਜੀ, ਉਹ ਤਾਂ ਪਾਉਣ ਵਾਲਿਆਂ ਨੂੰ ਪਤਾ ਜਾਂ ਨਾ ਪਾਉਣ ਵਾਲਿਆਂ ਨੂੰ ਪਤਾ ਜੀ। ਬਾਕੀ ਪਿੰਡ ਦੇ ਬਥੇਰੇ ਜਿਨ੍ਹਾਂ ਦੀ ਮਰੀ ਵੀ ਨਹੀਂ ਸੀ ਉਹਨਾਂ ਨੂੰ ਮਿਲੇ ਪੈਸੇ, ਰੱਜ ਰੱਜ ਕੇ ਪੈਸੇ ਮਿਲੇ ਨੇ। ਇਹ ਹੁਣ ਕੀ ਪਤਾ ਜੀ ਕਿਵੇਂ ਮਿਲੇ ਨੇ ਕਿਵੇਂ ਨਹੀਂ ਮਿਲੇ ਹੈਗੇ। ਅਸੀਂ ਤਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਜੇ ਮਿਲ ਗਏ ਤਾਂ ਵੀ ਠੀਕ ਆ, ਜੇ ਨਹੀਂ ਮਿਲਣਗੇ ਤਾਂ ਵੀ ਠੀਕ ਆ, ਹੋਰ ਕੀ ਕਰਾਂਗੇ, ਪਰਮਾਤਮਾ ਦੇ ਡੋਰੀਆਂ ਨੇ ਸਾਡੀਆਂ ਤਾਂ।
ਸੋ ਇਹ ਹਨ ਕਿਸਾਨਾਂ ਦਾ ਹਾਲਾਤ ਗਰਾਊਂਡ ਜ਼ੀਰੋ ਤੇ, ਕਿਉਂਕਿ ਇੱਕ ਪਾਸੇ ਕਈ ਸੰਸਥਾਵਾਂ ਨੇ ਲੱਖਾਂ ਰੁਪਇਆ, ਕਰੋੜਾਂ ਰੁਪਇਆ ਦਾਨ ਕਰ ਰਹੀਆਂ ਨੇ, ਪਰ ਕੀ ਉਹ ਸਹੀ ਜਗ੍ਹਾ ਤੇ ਜਾ ਰਿਹਾ? ਕਈ ਕਿਸਾਨਾਂ ਨੂੰ ਪਿਛਲੇ ਵਾਰ ਦਾ ਵੀ ਨਹੀਂ ਮੁਆਵਜ਼ਾ ਮਿਲਿਆ, ਇਸ ਵਾਰ ਦੀ ਉਡੀਕ ਕਰ ਰਹੇ ਨੇ ਕਿ ਇੱਥੇ ਗਿਰਦਾਵਰੀ ਹੋਊਗੀ, ਇਹਨਾਂ ਨੂੰ ਮੁਆਵਜ਼ਾ ਮਿਲੂਗਾ। ਇਹ ਵੀ ਹਾਲੇ ਵੱਡੇ ਸਵਾਲ ਨੇ। ਬਾਈ ਉਹਨਾਂ ਖੜੇ ਨੇ, ਗੱਲਬਾਤ ਕਰਦੇ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਭਾਗ ਸਿੰਘ ਹੈ ਜੀ।
ਭਗਤ ਸਿੰਘ ਜੀ, ਕਿੰਨੀ ਕੁ ਪੈਲੀ ਤੁਹਾਡੇ ਕੋਲ?
ਸਾਡੇ ਕੋਲ ਜੀ 28 ਕਿੱਲੇ ਖੇਤੀ ਆ ਹੁਣ, 12 ਕਿੱਲੇ ਠੇਕੇ ਦੇ ਲਏ ਵੇ, 16 ਕਿੱਲੇ ਮੇਰੇ ਆਪਣੇ।
ਸਾਰੇ ਖਰਾਬ?
ਹਾਂਜੀ, ਨਹੀਂ ਸਾਰੇ ਨਹੀਂ ਜੀ ਖਰਾਬ ਹੋਏ।
ਸਾਰੇ ਖਰਾਬ?
ਇੱਧਰ ਜਿਹੜੀ ਪੈਲੀ ਹੈ ਸਾਡੀ 8 ਕਿੱਲੇ ਇੱਧਰ ਹੈ, ਉਹ ਸਾਰੇ ਖਤਮ ਹੋ ਗਏ।
ਕਿੰਨੀ ਕੁ ਘੱਗਰ ਤਾਂ ਸਾਰੀ ਖਰਾਬ।
ਇਸ ਉਹੀ ਹਾਲ ਹੈ ਜੋ ਇਹ ਪਿਆ।
ਉਹ ਸਾਰਾ ਖਤਮ ਹੋ ਗਿਆ।
ਕੀ ਅਪੀਲ ਕਰਦੇ ਹੋ ਸਰਕਾਰ ਨੂੰ?
ਅਪੀਲ ਤਾਂ ਸਾਨੂੰ ਖਰਾਬਾ ਮਿਲੇ ਸਾਰਾ ਖਰਚਾ।
ਕਿੰਨਾ ਕੁ ਖਰਾਬਾ ਜਿਹੜਾ ਤੁਸੀਂ?
ਖਰਾਬਾ ਤਾਂ ਜੀ 60,000 ਦੇ ਘੱਟ ਤਾਂ ਜੀਰੀ ਨਿਕਲਦੀ ਨਹੀਂ, 50,000 ਤਾਂ ਸਾਡਾ ਖਰਚਾ ਹੀ ਹੋ ਜਾਂਦਾ।
ਸਰਕਾਰ ਕਹਿੰਦੀ 20,000 ਰੁਪਇਆ ਕਰਜ਼ਾ ਦੇਵਾਂਗੇ।
20 ਤੱਕ, 20 ਤਾਂ ਖਰਚਾ ਜੀ, 25 ਰੁਪਏ, 25,000 ਠੇਕਾ ਵੀ ਤਾਂ ਸਾਡੀ ਤੇ ਹੋਰ ਕਿਤੇ ਹੈ ਨਹੀਂ, ਕੋਈ ਆਮਦਨ ਨਹੀਂ ਹੋਰ ਤਾਂ ਨਾ, ਪ੍ਰਾਪਰਟੀ ਤੇ ਆਮਦਨ ਹੈ ਸਾਡੀ।
ਟੁੱਟ ਭੱਜ ਤਾਂ ਜ਼ਿਮੀਂਦਾਰ ਲਾਉਂਦਾ ਹੀ ਨਹੀਂ ਹੈਗਾ ਜੀ।
ਹੋ ਗਈ ਠੀਕ ਹੈ, ਨਹੀਂ ਫਿਰ ਸਿਰ ਚੜ੍ਹ ਜਾਏਗਾ ਸਾਰਾ ਕਰਜ਼ਾ ਬਸ।
ਨਹੀਂ ਨਾ ਸੀ ਫਿਰ ਖਾਲੀ ਆ ਜੀ।
ਸੋ ਬਿਲਕੁਲ ਕਰਜ਼ੇ ਦੀ ਮਾਰ ਹੈ। ਤੁਸੀਂ ਦੇਖਿਓ ਬਾਈ ਉਹਨਾਂ ਬੈਠੇ ਨੇ, ਕਿਉਂ ਬੈਠੇ ਨੇ ਇਹ? ਕਿਉਂਕਿ ਇਹੀ ਗੱਲ ਇਹਨਾਂ ਦੇ ਜ਼ਿਹਨ 'ਚ ਹੈ ਕਿ ਇਹਨਾਂ ਨੂੰ ਖਰਾਬਾ ਮਿਲੂਗਾ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਕ੍ਰਿਸ਼ਨ ਲਾਲ ਜੀ।
ਬਾਈ ਜੀ, ਕਿੰਨੀ ਪੈਲੀ ਹੈ ਤੁਹਾਡੇ ਕੋਲ?
ਇੱਕ ਕਿੱਲਾ ਜੀ।
ਇੱਕ ਕਿੱਲਾ, ਉਹ ਵੀ ਖਰਾਬ ਹੋ ਗਿਆ?
ਹਾਂ ਜੀ, ਹਾਂ ਜੀ, ਹਾਂ ਯੋ ਜੀ,
ਹਾਂ, ਘੱਟ ਵੱਧ ਉਹੀ ਵੱਧ ਜੀ। ਹਾਂ,
ਹਾਂ ਜੀ।
ਫਿਰ ਕੀ ਕਰਦੇ ਹੋ ਹੁਣ
ਪੂਰੀ ਨਿਕਲ ਦੋਨੇ ਚੀਜ਼ਾਂ। ਹਾਂ ਜੀ,
ਬਸ ਦਿਹਾੜੀ ਦਿਹੂੜੀ ਕਰੀ ਹਾਂ ਜੀ।
ਬਾਈ? ਇੱਕ ਕਿੱਲਾ ਉਹ ਵੀ ਖਰਾਬ ਹੋ ਗਿਆ ਤੇ ਫਿਰ ਮਤਲਬ ਕਿ ਦਿੱਕਤ ਤਾਂ ਹੋਣੀ, ਕਿਉਂਕਿ ਪੈਸੇ ਬਿਨਾਂ ਤਾਂ ਦਿੱਕਤ ਆਉਂਦੀ ਆਉਂਦੀ ਹੈਗੀ ਆ।
ਹਾਂ ਜੀ, ਬਹੁਤ ਜ਼ਿਆਦਾ ਜੀ। ਹਾਂ ਜੀ, ਬਹੁਤ ਬਹੁਤ ਜ਼ਿਆਦਾ ਜੀ, ਦਿੱਕਤ ਬਹੁਤ ਜ਼ਿਆਦਾ ਜੀ।
ਪਹਿਲਾਂ ਮਿਲਿਆ ਸੀ ਮੁਆਵਜ਼ਾ?
ਪਹਿਲਾਂ ਮਿਲਿਆ ਤਾ ਜੀ, ਹਾਂ।
ਕਿੰਨਾ ਮਿਲਿਆ ਸੀ ਪਹਿਲਾਂ?
ਇਹ 1100 ਰੁਪਏ ਮਿਲਿਆ ਤਾ ਜੀ।
1100 ਰੁਪਏ ਕੁੱਲ?
ਹਾਂ ਜੀ,
ਇੰਨੇ ਤਾਂ ਕਹਿੰਦੇ ਦਵਾਈਆਂ ਰੇਹਾਂ ਸਪਰੇਆਂ ਲੱਗ ਜਾਂਦਾ ਹੈ। ਹੈਂ,
1100, 1100 ਜੀ।
1100 ਰੁਪਇਆ, ਦੇਖ ਲਓ, 11,000 ਤਾਂ ਨਹੀਂ ਮਿਲਿਆ।
ਹਾਂ ਜੀ, ਨਾ ਜੀ ਨਾ, 1100। ਕਾਪੀ ਮੈਂ ਦੇਖ ਲਓ ਜੀ ਮੇਰੀ ਵਾ।
ਫਿਰ ਕਰਜ਼ਾ ਕੁਰਜ਼ਾ ਵੀ ਸਿਰ ਤੇ?
ਕਰਜ਼ਾ ਵੀ ਹੈ ਜੀ ਥੋੜ੍ਹਾ ਬਹੁਤਾ ਜੀ।
ਫਿਰ ਕਿਵੇਂ ਕਰੋਗੇ ਹੁਣ ਜਿਹੜਾ ਇੱਕ ਕਿੱਲਾ ਉਹ ਸਾਰਾ ਹੀ ਖਤਮ?
ਉਹ ਪਰਮਾਤਮਾ ਦੇਖ ਰਿਹਾ ਜੀ, ਉਹ ਤਾਰਾ ਕਾ, ਹੋਰ ਕਿਆ ਜੀ,
ਉੱਥੇ ਨਹੀਂ ਪਤਾ ਲੱਗਦਾ। ਉਹ ਇਹ ਬਾਈ ਕਹਿ ਰਿਹਾ ਸੀ ਉੱਥੇ ਪੁਲ ਤੇ ਬੈਠਾ ਸੀ, ਮਾਂ ਬਾਈ ਉੱਧਰ ਆਓ ਸਾਡੇ ਨਾਲ।
ਪਰਮਾਤਮਾ ਤਾਰਾ ਗਾ ਜੀ।
ਫਿਰ ਖਰਚਾ ਪਾਣੀ ਕਿਵੇਂ ਚੱਲੂਗਾ?
ਖਰਚਾ ਆਪਣਾ ਦਿਹਾੜੀ ਕਰ ਲੈਂਗੇ ਜੀ, ਹੋਰ ਕਿਆ ਜੀ, ਦਿਹਾੜੀਆਂ ਕਰ ਲੈਂਗੇ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਅਸੀਂ ਬੱਕਰੀਆਂ ਦਾ ਦਿੱਤਾ, ਮੁਰਗੀਆਂ ਦਾ ਦੇ ਦਿੰਦੇ ਹਾਂ, ਤੁਸੀਂ ਕਹਿੰਦੇ ਆ ਕਿ ਸਿਰਫ ਤੁਹਾਨੂੰ 1100 ਰੁਪਏ ਮਿਲਿਆ।
ਹਾਂ ਜੀ, 1100 ਰੁਪਇਆ ਮਿਲਿਆ ਜੀ। ਮੈਂ ਤਾਂ ਇਹ ਵੀ ਕਹਿ ਰਿਹਾ 1100 ਰੁਪਇਆ ਮਿਲਿਆ ਜੀ। ਜਹਾਂ ਮਰਜ਼ੀ ਦੇਖ ਲਿਓ, ਮੇਰੀ ਕਾਪੀ ਮੈਂ ਦੇਖ ਲਿਓ।
ਸੋ ਬਿਲਕੁਲ ਵੱਡੇ ਸਵਾਲ ਦੇ ਘੇਰੇ 'ਚ ਸਰਕਾਰ ਆਉਂਦੀ ਹੈ ਕਿ ਇਹ ਕਹਿੰਦਾ ਕੁੱਲ 1100 ਰੁਪਇਆ ਜਦੋਂ ਮੁਆਵਜ਼ਾ ਮਿਲੇ ਤਾਂ ਇਹ ਸਰਕਾਰਾਂ ਉੱਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਇੱਕ ਕਿੱਲਾ ਬਾਈ ਕੋਲ ਜ਼ਮੀਨ ਦਾ, ਪਿਛਲੇ ਵਾਰ ਜਦੋਂ ਹੜ੍ਹ ਆਏ ਉਦੋਂ 23 ਦੇ ਵਿੱਚ, 2023 ਦੇ ਵਿੱਚ ਹੜ੍ਹ ਆਏ, ਉਦੋਂ ਸਿਰਫ ਕੁੱਲ 1100 ਰੁਪਇਆ ਹੀ ਬਾਈ ਨੂੰ ਮੁਆਵਜ਼ਾ ਮਿਲਿਆ। ਕਹਿੰਦਾ ਔਨ ਰਿਕਾਰਡ ਹੈ, ਇਹਨਾਂ ਦੀ ਕਾਪੀ ਚੈੱਕ ਕਰ ਸਕਦੇ ਹੋ। ਪਿੰਡ ਜਿਹੜਾ ਹੈਗਾ ਰਾਮਪੁਰ ਪਿੰਡ ਹੈਗਾ, ਇਹ ਘਨੌਰ ਹਲਕੇ ਦੇ ਵਿੱਚ ਪੈਂਦਾ ਹੈ। ਕਿਉਂਕਿ ਆ ਤੁਸੀਂ ਤਬਾਹੀ ਦਾ ਮੰਜ਼ਰ ਦੇਖੋ ਕਿ ਧੁਰ ਤੋਂ ਲੈ ਕੇ ਧੁਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈਗੀ ਆ, ਸਾਰੇ ਪਾਸੇ ਝੋਨਾ ਜਿਹੜਾ ਹੈਗਾ ਉਹ ਖਤਮ ਹੋਇਆ ਹੋਇਆ। ਬਾਕੀ ਨੌਜਵਾਨ ਬਾਈ ਹੋਣਾ ਹੋਰ ਵੀ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਮਨਵੀਰ ਸਿੰਘ ਹੈ ਜੀ।
ਮਨਵੀਰ, ਕਿਸ ਤਰ੍ਹਾਂ ਦੇਖਦੇ ਹੋ ਬਾਈ ਦਾ ਇੱਕ ਏਕੜ ਕਹਿੰਦਾ 1100 ਮੁਆਵਜ਼ਾ ਆਇਆ, ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ?
23 ਦੇ ਵਿੱਚ ਤਾਂ ਪਰਲਾ ਪਾਸੋਂ ਵੀ ਸਾਰਾ ਖਤਮ ਸੀਗਾ ਜੀ।
ਬਾਈ ਪਤਾ ਕਿ 23 ਚ ਤਾਂ ਸਾਡਾ ਸਾਰਾ ਹੀ ਏਰੀਆ ਖਤਮ ਸੀਗਾ ਜੀ। ਫਿਲਹਾਲ ਇਸ ਟਾਈਮ ਇਹ ਬੰਨ ਬਚ ਗਿਆ, ਉਸ ਦਿਨ ਪਾਣੀ ਬਹੁਤ ਆਇਆ, ਰਾਤ ਨੂੰ ਇੱਥੇ ਸਾਰਿਆਂ ਨੇ ਪਹਿਰਾ ਦਿੱਤਾ ਜੀ, ਤੇ ਇਹ ਆਪਣਾ ਫਿਰ ਵੀ ਬੰਨ ਬਚਣ ਕਰਕੇ, ਪਰ ਇੱਧਰਲਾ ਏਰੀਆ ਸਾਰਾ ਹੀ ਬਰਬਾਦ ਹੋ ਗਿਆ ਬਾਈ। ਸਭ ਤੋਂ ਵੱਡੀ ਸਾਨੂੰ ਮਾਰਦੀ ਹੈ ਇੱਕ ਸੁਖਨਾ ਝੀਲ। ਸੁਖਨਾ ਝੀਲ ਤੋਂ ਜਦੋਂ ਮੜ ਜਾ ਪਾਣੀ ਆਵੇ, ਜਦੇ ਛੱਡ ਦਿੰਦੇ ਆ। ਉਹ ਕਿਸ਼ਤੀਆਂ ਚਲਾਉਣ ਦੇ ਮਾਰੇ ਆ, ਕਿਸ ਕਰਕੇ ਪਹਿਲਾਂ ਹੀ ਉਹਨੂੰ ਭਰ ਕੇ ਰੱਖਦੇ ਆ। ਉਹ ਆਂਦੀ ਇੱਥੇ ਸਭ ਤੋਂ ਪਹਿਲਾਂ ਪਾਣੀ ਚੜ੍ਹਦਾ ਬਾਈ ਤੇ ਉਤਰਦਾ ਸਭ ਤੋਂ ਬਾਅਦ ਹੈ। ਇੱਥੇ ਜਿੱਥੇ ਉੱਥੇ ਜੇ 3 ਦਿਨ ਚ ਪਾਣੀ ਉਤਰਿਆ, ਇੱਥੇ 8-10 ਦਿਨ ਚ ਪਾਣੀ ਉਤਰਦਾ ਵੀਰੇ। ਇਹ ਚੀਜ਼ ਆਣ ਤੇ ਮੇਰੇ ਕੋਲ ਇੱਥੇ ਠੇਕੇ ਤੇ ਆ ਸਾਰੇ 11 ਕਿੱਲੇ ਪੈਲੀ ਮੇਰੇ ਕੋਲ ਇੱਥੇ ਠੇਕੇ ਤੇ, 47 ਕਿੱਲਿਆਂ ਦੀ ਮੈਂ ਖੇਤੀ ਕਰਦਾ, ਘਰ ਦੇ 5 ਕਿੱਲੇ ਆ ਸਾਡੇ ਕੋਲੇ ਜੀ, ਉਹਦੇ ਵਿੱਚੋਂ ਇਹਦੇ ਇੱਧਰ ਇਹ ਸਾਰੀ ਖਤਮ ਹੈ ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਕੁਝ ਨਹੀਂ ਬਚਿਆ ਹੈਗਾ ਉਹਦੇ ਵਿੱਚੋਂ। ਇੱਥੇ ਆਪਾਂ ਲਾਈਏ ਵੀ ਕਣਕ ਬੀਜਣ ਵਾਸਤੇ ਵੀ ਸਾਨੂੰ ਹਜੇ ਖੇਤ ਨਹੀਂ ਬੱਤ ਆਣੇ, ਕੁਝ ਨਹੀਂ ਆਣੇ, ਉਹ 'ਤੇ ਵੀ ਸਾਡਾ ਖਰਚਾ ਹੋਣਾ, ਇਹ ਪਰਾਲੀ ਹੋਣੀ, ਇਹ ਸਾਂਭ ਸੰਭਾਲ ਕਰਨ ਵਾਸਤੇ ਵੀ ਬਹੁਤ ਖਰਚਾ ਹੋਊਗਾ। ਤੇ ਮੁਆਵਜ਼ਾ ਵੀ ਚਲੋ ਅਸੀਂ ਕਹਿੰਦੇ ਹਾਂ ਵੀ ਸਾਰਿਆਂ ਨੂੰ ਮਿਲਣਾ ਚਾਹੀਦਾ ਬਾਈ ਉਹਦੇ 'ਚ। ਹਾਂਜੀ, ਇਹ ਆਪਣਾ ਮੇਨ ਸਰਕਾਰ ਨੂੰ ਦੇਖਣਾ ਚਾਹੀਦਾ। ਜੇ ਇੱਕ ਬਾਈ ਜੀ ਨੇ ਪਹਿਲਾਂ ਦੱਸਿਆ ਸੀਗਾ ਸਾਡੇ ਅੰਕਲ ਨੇ ਵੀ ਅੱਗੇ ਪੁਲ ਦੀ ਢਾਫ ਲੱਗਦੀ ਹੈ ਇੱਕ, ਉਹ ਵੀ ਆਪਣਾ ਦੇਖਣਾ ਚਾਹੀਦਾ ਸਰਕਾਰ ਨੂੰ, ਸਾਰਾ ਸਿਸਟਮ ਕਰਕੇ ਥੋੜ੍ਹਾ ਜਿਹਾ ਧਿਆਨ ਦਈਏ ਇਸ ਗੱਲ ਬਾਰੇ ਕਿ ਹੜ੍ਹਾਂ ਦੀ ਮਾਰ ਹੇਠ ਆਪਣਾ Punjab ਇਸ ਵਾਰ ਬਹੁਤ ਜ਼ਿਆਦਾ ਆਇਆ, ਤਾਂ ਉਹਦਾ ਥੋੜ੍ਹਾ ਜਿਹਾ ਕਰੀਏ, ਕੋਈ ਸਰਕਾਰ ਹੱਲ ਕਰੇ, ਸਾਨੂੰ ਮੁਆਵਜ਼ਾ ਦੇਵੇ। ਉੱਧਰ ਵੀ ਆਪਣਾ Punjab ਸਰਕਾਰ ਇਸ ਚੀਜ਼ 'ਤੇ ਮੇਨ ਮੁੱਦਾ ਚੱਕੇ ਵੀ ਆਪਣਾ ਚਾਹੇ ਸੈਂਟਰ ਨਾਲ ਕਰੇ, ਜੋ ਵੀ ਕਿਤੇ ਕਰੇ। ਪਰ ਇਹ ਹੁਣ ਇੱਥੇ ਆਪਣਾ ਸੁਖਨਾ ਝੀਲ ਹੋ ਗਈ, ਚਾਹੇ ਕਸੱਲਿਆ ਡੈਮ ਹੋ ਗਏ, ਉਹ ਆਏ ਵਾਰ ਇੰਨਾ ਪਾਣੀ ਛੱਡਦੇ ਆ ਕਿ ਇੱਕਦਮ ਇਹ ਆਪਣਾ ਸਾਰਾ ਹੀ ਏਰੀਆ ਹੋ ਜਾਂਦਾ ਜੀ।
ਸੋ ਬਿਲਕੁਲ ਕਿਸ ਤਰ੍ਹਾਂ ਇਹਨਾਂ ਨੇ ਬਾਈ ਉਹਨਾਂ ਨੇ ਦੱਸਿਆ ਹੈਗਾ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਦੇ ਕੋਲ ਜਿਹੜਾ ਹੈਗਾ ਹੜ੍ਹਾਂ ਦਾ ਕਹਿਰ ਢਹਿਆ ਹੈਗਾ, ਇਹਨਾਂ ਦੇ ਉੱਤੇ ਕਰਜ਼ੇ ਦੇ ਉੱਤੇ ਨੇ, ਔਰ ਕਈ ਜਿਹੜੇ ਬਾਈ ਹੈ ਨਾ ਇੱਕ ਏਕੜ ਜਿਨ੍ਹਾਂ ਦੀ ਜ਼ਮੀਨ ਹੈਗੀ ਆ ਉਹਨਾਂ ਨੂੰ ਵੀ ਜਿਹੜਾ ਮੁਆਵਜ਼ਾ ਬਹੁਤ ਘੱਟ ਮਿਲਿਆ ਹੈਗਾ। ਸੋ ਕਿਤੇ ਨਾ ਕਿਤੇ ਹੁਣ ਜਿਹੜੀ ਹੈਗੀ ਸਰਕਾਰ ਨੂੰ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ABP news ਦੇ ਨਾਲ। ਪਟਿਆਲਾ ਤੋਂ ਭਾਰਤ ਭੂਸ਼ਣ ਰਿਪੋਰਟ।